ਕੰਗਣਾ ਹੁਣ ਮੇਰੇ ਖਿਆਲ ਮੁਤਾਬਕ ਉਹ ਫਿਲਮ ਸਟਾਰ ਨਹੀਂ ਹੈਗੀ, ਉਹ ਅੱਜ ਕੱਲ੍ਹ ਰਾਜਨੀਤਿਕ ਲੀਡਰ ਹੈ। ਉਹਨੂੰ ਲੋਕਾਂ ਨੇ ਵੋਟਾਂ ਪਾ ਕੇ ਜਿੱਤਿਆ ਹੈ। ਉਹ ਪਾਰਲੀਮੈਂਟ ਦੇ ਵਿੱਚ ਜਾਵੇ, ਕਿਸਾਨ ਜਿੱਥੋਂ ਜਿੱਤ ਕੇ ਆਈ ਆ ਉਹਨਾਂ ਕਿਸਾਨਾਂ ਮਜ਼ਦੂਰਾਂ ਦੀਆਂ ਮੰਗਾਂ ਨੂੰ ਉਠਾਵੇ। ਉਹਨੂੰ ਵਾਦ ਵਿਵਾਦ ਵਾਲੇ ਬਿਆਨ ਨਹੀਂ ਦੇਣੇ ਚਾਹੀਦੇ ਜਿਹੜਾ ਦੇਸ਼ ਦਾ ਮਾਹੌਲ ਖਰਾਬ ਕਰਦੇ ਨੇ। ਚਾਹੇ ਬਿਆਨ ਸਾਡੇ ਖਿਲਾਫ ਬਿੱਟੂ ਦਿੰਦਾ, ਉਹਨੂੰ ਇਹੋ ਜਿਹੇ ਬਿਆਨ ਨਹੀਂ ਦੇਣੇ ਚਾਹੀਦੇ, ਚਾਹੇ ਕੰਗਣਾ ਦਿੰਦੀ ਹੈ। ਇਹ ਮਾਹੌਲ ਖਰਾਬ ਹੁੰਦਾ ਦੇਸ਼ ਦਾ ਜਦੋਂ ਇਹੋ ਜਿਹੇ ਬਿਆਨ ਦਿੰਦੇ ਨੇ। ਜਿਹੜੀ ਗੱਲ ਕਿਸਾਨਾਂ ਮਜ਼ਦੂਰਾਂ ਦੀ ਉਠਾਉਣੀ ਹੈ ਉਹ ਪਾਰਲੀਮੈਂਟ ਦੇ ਵਿੱਚ ਉਠਾਉਣ, ਆਪਦੇ ਪ੍ਰਧਾਨ ਮੰਤਰੀ ਨੂੰ ਕਹਿਣ ਵੀ ਆ ਕਿਸਾਨ ਅੰਦੋਲਨ ਦੇ ਰਾਹ ਪਏ ਨੇ, ਮਜ਼ਦੂਰ ਅੰਦੋਲਨ ਦੇ ਰਾਹ ਪਏ ਨੇ, ਵੀ ਉਹਨਾਂ ਦੀਆਂ ਮੰਗਾਂ ਮੰਨੀਆਂ ਜਾਣ, ਉੱਥੇ ਜਾ ਕੇ ਰੌਲਾ ਪਾਉਣਾ ਚਾਹੀਦਾ, ਵਾਦ ਵਿਵਾਦ ਵਾਲੇ ਬਿਆਨ ਨਹੀਂ ਦੇਣੇ ਚਾਹੀਦੇ।
ਕਿਵੇਂ ਦੇਖਦੇ ਹੋ, ਟਾਰਗੇਟ ਕਿਉਂ ਕੀਤਾ ਜਾ ਰਿਹਾ ਕਿਸਾਨਾਂ ਨੂੰ, ਮਜ਼ਦੂਰਾਂ ਨੂੰ, ਪੰਜਾਬ ਦੇ ਲੋਕਾਂ ਨੂੰ ਵਾਰ-ਵਾਰ?
ਨਹੀਂ, ਇਕੱਲੇ ਪੰਜਾਬ ਦੇ ਨੂੰ ਕਿਉਂ, ਭਾਰਤ ਦੇ ਕਿਸਾਨਾਂ ਮਜ਼ਦੂਰਾਂ ਨੂੰ ਟਾਰਗੇਟ ਕਰਦੇ ਨੇ ਇਹ, ਮੰਗਾਂ ਨਹੀਂ ਮੰਨਦੇ ਉਹਨਾਂ ਦੀਆਂ। ਅਸੀਂ ਜਿਵੇਂ ਸਰਕਾਰੀ ਖਰੀਦ ਭਾਰਤ ਦੇ ਵਿੱਚ ਮੰਗਦੇ ਹਾਂ ਸਾਰੇ, ਹੁਣ ਸਾਡਾ ਝੋਨਾ ਤਾਂ 2300 ਨੂੰ ਵਿਕੂਗਾ, ਬਿਹਾਰ ਦਾ ਝੋਨਾ 900 ਨੂੰ ਵਿਕੂਗਾ, ਯੂਪੀ ਦਾ ਝੋਨਾ 900 ਨੂੰ। ਕੀ ਉਹਨਾਂ ਨੇ ਵੋਟਾਂ ਨਹੀਂ ਪਾਈਆਂ? ਕੀ ਉਹ ਦੇਸ਼ ਦੇ ਵਾਸੀ ਨਹੀਂ ਹੈਗੇ? ਉਹਨਾਂ ਦੀ ਜਿਹੜੀ ਜਿਣਸ ਹੈ ਉਹਦਾ ਵੀ ਸਰਕਾਰੀ ਰੇਟ ਦੇਣਾ ਚਾਹੀਦਾ, ਵਿਤਕਰਾ ਨਹੀਂ ਕਰਨਾ ਚਾਹੀਦਾ। ਜਿਵੇਂ ਪੰਜਾਬ ਦੇ ਕਿਸਾਨਾਂ ਨੂੰ ਤੇ ਹਰਿਆਣੇ ਦੇ ਕਿਸਾਨਾਂ ਨੂੰ ਸਰਕਾਰੀ ਖਰੀਦ ਮਿਲਦੀ ਹੈ, ਉਵੇਂ ਹੀ ਭਾਰਤ ਦੇ ਕਿਸਾਨਾਂ ਨੂੰ ਸਾਰਿਆਂ ਨੂੰ ਮਿਲਣੀ ਚਾਹੀਦੀ।
ਕੰਗਣਾ ਤੇ ਬਿੱਟੂ ਹੀ ਕਿਉਂ ਕਿਸਾਨਾਂ ਦੇ ਖਿਲਾਫ ਇੰਨਾ ਜ਼ਹਿਰ ਉਗਲਦੇ ਨੇ?
ਉਹ ਜਿਵੇਂ ਕਹਿੰਦੇ ਨੇ, ਮਤਲਬ ਜਦੋਂ ਨਵਾਂ ਕੋਈ ਧਰਮ ਬਦਲਦਾ ਉਸ ਧਰਮ ਦੀ ਉਹ ਗੱਲ ਕਰਦਾ। ਇਹਨਾਂ ਨੇ ਆਪਦੀ ਪਾਰਟੀ ਬਦਲੀ ਹੈ, ਨਵੀਂ ਪਾਰਟੀ 'ਚ ਗਏ ਨੇ। ਇਹਨਾਂ ਨੂੰ ਐ ਵੀ ਖਾਂਦੀ ਸਾਡੀ ਆਪਦੇ ਜੜ ਤੋਂ। ਦੇਖੋ, ਇੱਕ ਗਰੇਵਾਲ ਸਰਜੀਤ ਗਰੇਵਾਲ ਸਾਡੇ ਖਾਸਾ ਖਿਲਾਫ ਬੋਲਦਾ ਰਿਹਾ, ਉਹਨਾਂ ਨੇ ਵੀ ਇਹਨਾਂ ਨੂੰ ਨਿੰਦਿਆ ਦੋਨਾਂ ਨੂੰ ਵੀ ਇਹੋ ਜਿਹੇ ਬਿਆਨ ਨਹੀਂ ਦੇਣੇ ਚਾਹੀਦੇ। ਉਹਨਾਂ ਨੇ ਅਲੱਗ ਕਰਤਾ ਵੀ ਇਹ ਕੰਗਣਾ ਦਾ ਆਪਦਾ ਨਿੱਜੀ ਬਿਆਨ ਹੈ, ਸਾਡੀ ਪਾਰਟੀ ਦਾ ਕੋਈ ਬਿਆਨ ਨਹੀਂਗਾ। ਜੇ ਪਾਰਟੀ ਇਹੋ ਜਿਹੀ ਗੱਲ ਕਹੇ ਜੇ, ਮਤਲਬ ਮੇਰਾ ਕਹਿਣਾ ਡੁੱਬ ਕੇ ਮਰ ਜਾਣਾ ਚਾਹੀਦਾ ਜਦੋਂ ਬਿਆਨ ਦੇ ਨਾਲ ਸਹਿਮਤੀ ਨਹੀਂ ਵੀ ਕੱਲਿਆਂ ਦਾ ਬਿਆਨ ਹੈ। ਤੇ ਮੈਂ ਦੁਬਾਰਾ ਫੇਰ ਤੁਹਾਡੇ ਰਾਹੀਂ ਕਹਿਣਾ ਚਾਹੁੰਦਾ, ਬਾਅਦ ਵਾਲੇ ਬਿਆਨ ਨਹੀਂ ਦੇਣੇ ਚਾਹੀਦੇ, ਰਾਜਨੀਤਿਕ ਗੱਲ ਕਰਨੀ ਚਾਹੀਦੀ।
ਕੀ ਲੱਗਦਾ ਤੁਹਾਨੂੰ, ਇਹ ਕਿਸੇ ਦੇ ਇਸ਼ਾਰੇ ਤੇ ਇਹੋ ਜਿਹੇ ਬਿਆਨ ਦਿੰਦੇ ਆ ਜਾਂ ਇਹਨਾਂ ਦੇ ਆਪਣੇ ਨਿੱਜੀ ਹੁੰਦੇ?
ਆਹੋ, ਮੈਂ ਪਹਿਲਾਂ ਵੀ ਕਹਿ ਗਿਆ ਵੀ ਇੱਕ ਬਾਂਦਰ ਹੁੰਦਾ ਇੱਕ ਬਾਂਦਰੀ, ਇੱਕ ਹੁੰਦਾ ਮਦਾਰੀ। ਤੇ ਜਿਵੇਂ ਉਹ ਡੰਡੇ ਨਾਲ ਨਚਾਉਂਦਾ ਉਵੇਂ ਜੋ ਨੱਚਦੇ ਨੇ, ਉਵੇਂ ਜੋ ਕੋਈ ਬਿੱਟੂ ਨੱਚਦਾ, ਉਵੇਂ ਜੋ ਕੋਈ ਇਹ ਮਤਲਬ ਕੰਗਣਾ ਨੱਚਦੀ ਹੈ। ਸੈਂਟਰ ਸਰਕਾਰ ਮਦਾਰੀ ਹੈ, ਜਿਵੇਂ ਉਹਨਾਂ ਨੂੰ ਕਹਿੰਦੇ ਉਹ ਨੱਚੀ ਜਾਂਦੇ ਨੇਗੇ। ਜਿਹੜੀ ਗੱਲ ਉਹ ਕਹਿੰਦੇ, ਇਹ ਬਿਆਨ ਕੰਗਣਾ ਦਾ ਕੱਲੀ ਦਾ ਨਹੀਂ, ਚਾਹੇ ਸਰਜੀਤ ਇਸ ਗੱਲ ਤੋਂ ਗਰੇਵਾਲ ਮੁੱਕਰੇਗਾ, ਬਿਆਨ ਉਹਦੀ ਪਾਰਟੀ ਦਾ ਬਿਆਨ ਹੈ ਵੀ ਤੂੰ ਬਾਅਦ ਬਾਅਦ ਵਾਲੇ ਬਿਆਨ ਦੇ, ਮੁਸਲਮਾਨਾਂ ਦੇ ਖਿਲਾਫ ਬਿਆਨ ਦੇ, ਸਿੱਖਾਂ ਦੇ ਖਿਲਾਫ ਦੇ, ਕਿਸਾਨ ਲੀਡਰਾਂ ਦੇ ਖਿਲਾਫ ਬਿਆਨ ਦੇ, ਦੁਕਾਨਦਾਰਾਂ ਦੇ ਖਿਲਾਫ ਬਿਆਨ ਦੇ, ਉਹ ਕਹਿ ਕੇ ਬਿਆਨ ਦਬਾਏ ਜਾ ਰਹੇ ਨੇਗੇ। ਆਪਦੀ ਪਾਰਟੀ ਦੀ ਚੜ੍ਹਾਈ ਕਰਨੀ ਤੇ ਕਰਨੀ।
ਦਿੱਲੀ ਵਾਲੇ ਸੰਘਰਸ਼ ਨੂੰ ਲੈ ਕੇ ਬੜੇ ਇਲਜ਼ਾਮ ਲਗਾਏ ਲੱਗੇ ਆ ਤੁਹਾਡੇ ਤੇ।
ਨਹੀਂ, ਕੁਝ ਲੱਗੇ, ਸਾਡੇ ਲੀਡਰ ਨੇ ਬਹੁਤ ਸਿਆਣਪ ਨਾਲ ਅੰਦੋਲਨ ਲੜਿਆ, ਸਾਡੇ ਵਰਕਰ ਨੇ ਸਿਆਣਪ ਲੜਿਆ। ਜੇ ਉੱਥੇ ਕਿਸੇ ਨੇ ਕੰਮ ਖਰਾਬ ਕੀਤਾ, ਸਾਡੇ ਅੰਦੋਲਨ ਦੀਆਂ ਵਿਰੋਧੀ ਜਥੇਬੰਦੀਆਂ ਦੀਆਂ ਉਹਨਾਂ ਨੇ ਖਰਾਬ ਕੀਤਾ। ਸਾਡੇ ਆ ਕਿਸੇ ਨਾ ਵਰਕਰ ਨੇ ਨਾ ਲੀਡਰ ਨੇ ਕੋਈ ਕੰਮ ਨਹੀਂ ਕਰਾਉਂਦਾ, ਸ਼ਾਂਤਮਈ ਅੰਦੋਲਨ ਚੱਲਿਆ।
ਫਿਲਮ ਨੂੰ ਲੈ ਕੇ ਕਿਵੇਂ ਦੇਖਦੇ ਹੋ ਜਿਹੜਾ
ਫਿਲਮ ਉਹ ਪੰਜਾਬ 'ਚ ਨਹੀਂ ਆਉਣੀ ਚਾਹੀਦੀ, ਹੋਰ ਸਟੇਟਾਂ ਚੱਲੇ ਜਾ ਰਹੀ, ਜਿੱਥੇ ਬਹੁਤ ਬਹੁਤ ਖੜਾ ਹੋਊਗਾ, ਸਿੱਖ ਜਥੇਬੰਦੀਆਂ ਖੜੇ ਵਿਰੋਧ ਕਰਨਗੀਆਂ, ਹੋਰ ਲੋਕ ਵਿਰੋਧ ਕਰਨਗੇ, ਅਸੀਂ ਵੀ ਵਿਰੋਧ ਕਰਾਂਗੇ ਉਹਨੂੰ। ਇੱਕ ਪੰਜਾਬ ਦੇ ਵਿੱਚੋਂ ਫਿਲਮ ਨਹੀਂ ਆਉਣੀ।
ਇਸ ਤਰ੍ਹਾਂ ਹੀ ਕਹਿੰਦਾ ਵੀ ਬੰਗਲਾਦੇਸ਼ ਦੇ ਵਿੱਚ ਬਹੁਤ ਜਿਹੜਾ ਮਾੜਾ ਹੋਇਆ ਗਾ ਹਨਾ, ਉਸੇ ਤਰੀਕੇ ਜਿਵੇਂ ਕਲਕੱਤਾ ਦੇ ਵਿੱਚ ਇੱਕ ਸਾਡੇ ਦੇਸ਼ ਦੀ ਧੀ ਦੇ ਨਾਲ ਇੱਕ ਡਾਕਟਰ ਨਹੀਂ ਸੀ ਇਹਨਾਂ ਉਹ ਹੈ, ਉੱਥੇ ਤਾਂ ਸਰਕਾਰ ਵੀ ਇਹਨਾਂ ਦੀ ਕੇਂਦਰ ਦੀ ਸਰਕਾਰ ਹੈਗਾ ਭਾਰਤ ਦੇ ਵਿੱਚ, ਤਾਂ ਕਿਉਂ ਨਹੀਂ ਇਹ ਘਟਨਾਵਾਂ ਰੁਕ ਰਹੀਆਂ?
ਜਿਹੜੀਆਂ ਉਹ ਘਟਨਾਵਾਂ ਨੇ ਮੰਦਭਾਗੀਆਂ ਨੇ, ਮਤਲਬ ਦੇਸ਼ ਵਿਰੋਧੀ ਨੇ, ਲੇਡੀਜ਼ ਵਿਰੋਧੀ ਹੈ, ਉਹ ਘਟਨਾਵਾਂ ਨਹੀਂ ਵਾਪਰਨੀਆਂ ਚਾਹੀਦੀਆਂ। ਉਹਦੀ ਜ਼ਿੰਮੇਦਾਰ ਕੌਣ ਹੈ?
ਮਤਲਬ ਸਰਕਾਰ ਜ਼ਿੰਮੇਦਾਰ ਹੁੰਦੀ ਹੈ ਇਹੋ ਜਿਹੀਆਂ ਗੱਲਾਂ ਤੇ ਕੰਟਰੋਲ ਕਰੇ, ਪ੍ਰਸ਼ਾਸਨ ਜ਼ਿੰਮੇਦਾਰ ਹੁੰਦਾ ਇਹੋ ਜਿਹੀਆਂ ਗੱਲਾਂ ਤੇ ਕੰਟਰੋਲ ਕਰੇ, ਗਾਹ ਨੂੰ ਹੀ ਘਟਨਾ ਨਹੀਂ ਵਾਪਰ ਜਾਂਦੀ। ਜਿਹੜਾ ਉਹ ਡਾਕਟਰਨੀ ਨਾਲ ਵਾਪਰਿਆ ਘਟਨਾ ਵਾਪਰੀ ਹੈ, ਉਹਦੀ ਅਸੀਂ ਨਿੰਦਿਆ ਕਰਦੇ ਹਾਂਗੇ ਤੇ ਜਿਹੜੇ ਬੰਦੇ ਨੇ ਉਹ ਕਰਿਆ ਉਹਨੂੰ ਸਖਤ ਤੋਂ ਸਖਤ, ਮਾੜੀ ਗੱਲ ਹੋਈ ਹੈ ਜੋ ਘਟਨਾ ਵਾਪਰੀ।